ਕਾਂਗਰਸ ਐਮਪੀ Sukhjinder Randhawa ਨੇ 2027 ਦੀਆਂ ਚੋਣਾਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ। ਰੰਧਾਵਾ ਨੇ ਕਿਹਾ ਕਿ 27 'ਚ ਕਾਂਗਰਸ ਬਿਨਾਂ ਸੀਐਮ ਚਿਹਰੇ ਦੇ ਚੋਣ ਲੜੇਗੀ। ਰੰਧਾਵਾ ਨੇ ਵੱਡੇ ਇਲਜ਼ਾਮ ਵੀ ਲਾਏ ਕਿ ਪੰਜਾਬ ਕਾਂਗਰਸ 'ਚ ਕੁਝ ਬੀਜੇਪੀ ਦੇ ਸਲੀਪਰ ਸੈੱਲ ਵੀ ਮੌਜੂਦ ਨੇ, ਜਿਸ ਦੀ ਜਾਣਕਾਰੀ ਹਾਈ ਕਮਾਨ ਨੂੰ ਵੀ ਹੈ। ਇਸ ਬਾਬਤ ਰਾਜਾ ਵੜਿੰਗ ਨੇ ਰੰਧਾਵਾ ਦੀ ਗੱਲ ਨਾਲ ਸਹਿਮਤੀ ਜਤਾਈ। ਰੰਧਾਵਾ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਸ਼ਿਕਾਇਤ ਕੀਤੀ ਅਤੇ ਅਕਾਲੀ ਦਲ ਪ੍ਰਧਾਨ ਦੀ ਚੋਣ ਤੁਰੰਤ ਰੋਕਣ ਦੀ ਮੰਗ ਕੀਤੀ ਹੈ। ਰੰਧਾਵਾ ਨੇ ਅਕਾਲੀ ਦਲ ਦੀ ਅੰਦਰੂਨੀ ਚੋਣ ਪ੍ਰਕਿਰਿਆ 'ਚ ਗੜਬੜੀ ਦੇ ਇਲਜ਼ਾਮ ਲਾਏ ਤੇ ਪ੍ਰਧਾਨਗੀ ਦੀ ਚੋਣ ਲਈ ਤੈਅ ਕੀਤੇ ਸਥਾਨ ਤੇ ਵੀ ਇਤਰਾਜ਼ ਜਤਾਇਆ। ਰੰਧਾਵਾ ਨੇ ਕਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਐਸਜੀਪੀਸੀ ਦੇ ਅਧੀਨ ਆਉਂਦਾ ਹੈ ਤੇ ਕੋਈ ਵੀ ਰਜਿਸਟਰਡ ਪਾਰਟੀ ਕਿਸੇ ਧਾਰਮਿਕ ਜਗ੍ਹਾ ਦਾ ਇਸਤੇਮਾਲ ਨਹੀਂ ਕਰ ਸਕਦੀ। ਸੁਨੀਲ ਜਾਖੜ ਨੇ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਚਿੰਤਾ ਜਤਾਉਂਦਿਆਂ ਗਵਰਨਰ ਨੂੰ ਚਿੱਠੀ ਲਿਖੀ ਹੈ। ਜਾਖੜ ਨੇ ਸੀਐਮ ਮਾਨ ਤੇ ਸਿਆਸੀ ਜਸੂਸੀ ਲਈ ਖੁਫੀਆ ਮਸ਼ੀਨਰੀ ਦੀ ਦੁਰਵਰਤੋਂ ਕਰਨ ਦੇ ਇਲਜ਼ਾਮ ਲਾਏ ਤੇ ਕਿਹਾ ਕਿ ਮੁੱਖ ਮੰਤਰੀ ਨੇ ਖੁਦ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਸਰਕਾਰ ਹਾਂ ਤੇ ਮੇਰੇ ਕੋਲੇ ਖੁਫੀਆ ਜਾਣਕਾਰੀ ਹੈ। ਜਾਖੜ ਨੇ ਇਸ ਬਾਬਤ ਗਵਰਨਰ ਤੋਂ ਜਾਂਚ ਦੀ ਮੰਗ ਕੀਤੀ ਹੈ। ਆਪ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਨੇ ਆਪਣੇ ਬਿਆਨ ਲਈ ਅਧਿਆਪਕਾਂ ਤੋਂ ਮਾਫੀ ਮੰਗ ਲਈ ਹੈ। ਵਿਧਾਇਕ ਜੌੜਾ ਮਾਜਰਾ ਨੇ ਕਿਹਾ ਕਿ ਉਹਨਾਂ ਦਾ ਮਕਸਦ ਅਧਿਆਪਕਾਂ ਨੂੰ ਠੇਸ ਪਹੁੰਚਾਉਣਾ ਨਹੀਂ, ਅਧਿਆਪਕ ਸਤਿਕਾਰਯੋਗ ਨੇ। ਅਪਮਾਨਜਨਕ ਭਾਸ਼ਾ ਵਰਤਣ ਦੇ ਇਲਜ਼ਾਮਾਂ 'ਚ ਟੀਚਰ ਯੂਨੀਅਨ ਨੇ ਕੱਲ੍ਹ ਤੋਂ ਸੜਕਾਂ ਤੇ ਉਤਰਨ ਦੀ ਚੇਤਾਵਨੀ ਵੀ ਦਿੱਤੀ ਸੀ। ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ ਨੂੰ ਕੱਲ੍ਹ ਪੰਜਾਬ ਲਿਆਂਦਾ ਜਾ ਰਿਹਾ। ਪੱਪਲਪ੍ਰੀਤ ਸਿੰਘ ਨੂੰ ਲੈਣ ਲਈ ਅਜਨਾਲਾ ਪੁਲਿਸ ਕੱਲ੍ਹ ਡਿਬਰੂਗੜ੍ਹ ਜੇਲ੍ਹ ਪਹੁੰਚੀ ਸੀ ਤੇ ਸਾਰੀ ਫਾਰਮੈਲਿਟੀਜ਼ ਪੂਰੀ ਹੋਣ ਤੋਂ ਬਾਅਦ ਪੁਲਿਸ ਹੁਣ ਕੱਲ੍ਹ ਤੱਕ ਪੱਪਲਪ੍ਰੀਤ ਨੂੰ ਲੈ ਕੇ ਅਜਨਾਲਾ ਦੀ ਅਦਾਲਤ 'ਚ ਪੇਸ਼ ਕਰੇਗੀ। ਦੱਸ ਦਈਏ ਕਿ ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ 'ਚ ਪੁਲਿਸ ਨੇ ਪੱਪਲਪ੍ਰੀਤ ਨੂੰ ਗ੍ਰਿਫਤਾਰ ਕੀਤਾ ਸੀ। ਇਸ ਤੋਂ ਇਲਾਵਾ ਅੰਮ੍ਰਿਤਪਾਲ ਦੇ 7 ਹੋਰ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਚੁੱਕਿਆ ਹੈ। ਸਭ ਤੋਂ ਐਨਐਸਏ ਵੀ ਹਟ ਚੁੱਕਿਆ ਹੈ। ਹੁਣ ਡਿਬਰੂਗੜ੍ਹ ਦੀ ਜੇਲ੍ਹ 'ਚ ਸਿਰਫ ਅੰਮ੍ਰਿਤਪਾਲ ਬੰਦ ਹੈ। ਚੰਡੀਗੜ੍ਹ ਦੇ ਰਹਿਣ ਵਾਲੇ ਰਿਟਾਇਰਡ ਕਰਨਲ ਨੂੰ ਡਿਜੀਟਲ ਅਰੈਸਟ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹਰਿਆਣਾ ਤੋਂ ਮਹਿਕ ਯਾਦਵ ਤਾਂ ਰਾਜਸਥਾਨ ਤੋਂ ਸਚਿਨ ਸ਼ਰਮਾ ਨੂੰ ਅਰੈਸਟ ਕੀਤਾ ਗਿਆ। ਪੁੱਛਗਿੱਛ 'ਚ ਦੋਹਾਂ ਮੁਲਜ਼ਮਾਂ ਨੇ ਆਪਣੀ ਗਲਤੀ ਮੰਨੀ। ਦੱਸ ਦਈਏ ਕਿ ਮੁਲਜ਼ਮਾਂ ਨੇ ਬਜ਼ੁਰਗ ਜੋੜੇ ਨੂੰ ਮਨੀ ਲਾਂਡਰਿੰਗ ਦੇ ਕੇਸ ਦਾ ਡਰਾਵਾ ਦੇ ਕੇ ਕਰੀਬ 3.5 ਕਰੋੜ ਦੀ ਠੱਗੀ ਮਾਰੀ ਸੀ। ਤਰਨਤਾਰਨ 'ਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਕਤਲ ਮਾਮਲੇ 'ਚ ਪੁਲਿਸ ਨੇ ਸਰਪੰਚ ਸਮੇਤ 20 ਲੋਕਾਂ ਨੂੰ ਗ੍ਰਿਫਤਾਰ ਕੀਤਾ। ਪੰਜਾਬ ਸਰਕਾਰ ਨੇ ਵੀ ਸਬ ਇੰਸਪੈਕਟਰ ਦੇ ਪਰਿਵਾਰ ਨੂੰ 1 ਕਰੋੜ ਦੀ ਮਾਲੀ ਮਦਦ ਦੇਣ ਦਾ ਐਲਾਨ ਕੀਤਾ। ਨਾਲ 1 ਕਰੋੜ ਰੁਪਏ ਦੀ ਬੀਮਾ ਰਾਸ਼ੀ ਪਰਿਵਾਰ ਨੂੰ ਮਿਲੇਗੀ। ਦਰਅਸਲ ਪੁਲਿਸ ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਂ 'ਚ ਇੱਕ ਵਿਵਾਦ ਸੁਲਝਾਉਣ ਗਈ ਸੀ ਤੇ ਇਸ ਝਗੜੇ ਦੌਰਾਨ ਲੋਕਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪੰਜਾਬ 'ਚ ਹੋ ਰਹੇ ਗ੍ਰਨੇਡ ਅਟੈਕ ਤੇ ਮਿਲ ਰਹੀਆਂ ਧਮਕੀਆਂ ਦੇ ਚੱਲਦਿਆਂ ਲੁਧਿਆਣਾ ਦਿਹਾਤੀ ਤੋਂ ਬੀਜੇਪੀ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਨੇ ਅਮਰੀਕਾ ਤੋਂ ਇੱਕ ਬੁਲੇਟ ਪ੍ਰੂਫ ਜੈਕਟ ਮੰਗਵਾਈ ਹੈ। ਉਹਨਾਂ ਕਿਹਾ ਕਿ ਇਸ ਜੈਕਟ ਨੂੰ ਪਾ ਕੇ ਹੀ ਉਹ ਪਿੰਡਾਂ 'ਚ ਪ੍ਰਚਾਰ ਕਰਨਗੇ। ਪੰਜਾਬ ਦਾ ਮਾਹੌਲ ਖਰਾਬ ਹੈ, ਕਿਸੇ ਵੇਲੇ ਵੀ ਭਾਜਪਾ ਦੇ ਲੀਡਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਜਿਸ ਕਰਕੇ ਉਹ ਬੁਲੇਟ ਪ੍ਰੂਫ ਜੈਕਟ ਪਾ ਕੇ ਘੁੰਮ ਰਹੇ ਨੇ।
ਬਠਿੰਡਾ ਦੇ ਇੱਕ ਨਿੱਜੀ ਹਸਪਤਾਲ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਉਹਨਾਂ ਦੇ ਨਵਜੰਮੇ ਬੱਚੇ ਦੀ ਮੌਤ ਹੋ ਗਈ। ਇਸ ਇਲਾਜ ਦੌਰਾਨ ਮਾਂ ਨੇ ਦਮ ਤੋੜ ਦਿੱਤਾ। ਮ੍ਰਿਤਕਾ ਦੇ ਪਤੀ ਨੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਾਏ ਤੇ ਕਿਹਾ ਕਿ ਹਾਲਤ ਖਰਾਬ ਹੋਣ ਤੋਂ ਬਾਅਦ ਡਾਕਟਰਾਂ ਨੇ ਉਸ ਦੀ ਪਤਨੀ ਨੂੰ ਘਰ ਭੇਜ ਦਿੱਤਾ ਸੀ। ਜਦੋਂ ਵਾਪਸ ਹਸਪਤਾਲ ਲੈ ਕੇ ਆਏ ਤਾਂ ਉਹਨਾਂ ਨੂੰ ਏਮਜ਼ ਰੈਫਰ ਕਰ ਦਿੱਤਾ। ਗੁਰਦਾਸਪੁਰ ਦੇ ਪਿੰਡ ਬੱਦੋਵਾਲ ਖੁਰਦ 'ਚ ਮੁਲਜ਼ਮ ਦੀ ਗ੍ਰਿਫਤਾਰੀ ਦੌਰਾਨ ਜ਼ਬਰਦਸਤ ਹੰਗਾਮਾ ਹੋ ਗਿਆ। ਗ੍ਰਿਫਤਾਰੀ ਦੇ ਵਿਰੋਧ 'ਚ ਪਰਿਵਾਰ ਦਾ ਪੁਲਿਸ ਨਾਲ ਵਿਵਾਦ ਹੋ ਗਿਆ। ਪਰਿਵਾਰ ਨੇ ਪੁਲਿਸ ਤੇ ਹਥਿਆਰ ਦਿਖਾ ਕੇ ਧਮਕਾਉਣ ਤੇ ਨਜਾਇਜ਼ ਪਰਚਾ ਦਰਜ ਕਰਨ ਦੇ ਇਲਜ਼ਾਮ ਲਾਏ। ਪਰਿਵਾਰ ਮੁਤਾਬਕ ਪੁਲਿਸ ਨੇ ਛੋਟੀ ਜਿਹੀ ਲੜਾਈ ਤੇ ਪਰਚਾ ਦਰਜ ਕਰ ਦਿੱਤਾ ਸੀ। ਇਸ ਬਾਬਤ ਐਸਐਸਪੀ ਨੂੰ ਦਰਖਾਸਤ ਦੇਣ ਤੋਂ ਬਾਅਦ ਵੀ ਕਾਰਵਾਈ ਨਹੀਂ ਹੋਈ। ਦੂਜੇ ਪਾਸੇ ਪੁਲਿਸ ਮੁਤਾਬਕ ਕੁਲਵਿੰਦਰ 2 ਕੇਸਾਂ 'ਚ ਲੋੜੀਂਦਾ ਸੀ। ਰਾਜਸਥਾਨ 'ਚ ਹੌਟ ਏਅਰ ਬੈਲੂਨ ਉਡਾਉਣ ਵੇਲੇ ਹਾਦਸਾ ਵਾਪਰ ਗਿਆ। ਬੈਲੂਨ ਦੀ ਰੱਸੀ ਨਾਲ ਲਟਕੇ ਕਰਮਚਾਰੀ ਦੀ ਰੱਸੀ ਟੁੱਟਣ ਤੇ ਹੇਠਾਂ ਡਿੱਗਣ ਨਾਲ ਮੌਤ ਹੋ ਗਈ। ਦਰਅਸਲ ਰਾਜਸਥਾਨ 'ਚ ਹੌਟ ਏਅਰ ਬੈਲੂਨ ਦਾ ਸ਼ੋਅ ਚੱਲ ਰਿਹਾ ਸੀ, ਜਿਸ ਸਕੂਲ ਦੇ ਬੱਚਿਆਂ ਨੂੰ ਇਸ ਦੀ ਸਵਾਰੀ ਕਰਵਾਈ ਜਾ ਰਹੀ ਸੀ। ਇਸੇ ਦੌਰਾਨ ਇਹ ਹਾਦਸਾ ਵਾਪਰ ਗਿਆ। ਹਾਦਸੇ ਤੋਂ ਬਾਅਦ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੋਏ। ਲੁਧਿਆਣਾ ਦੀ ਇੱਕ ਜੁਐਲਰੀ ਸ਼ਾਪ 'ਚ ਚੋਰੀ ਹੋਈ ਤੇ ਵਾਰਦਾਤ ਨੂੰ ਅੰਜਾਮ ਦੁਕਾਨ 'ਚ ਹੀ ਕੰਮ ਕਰ ਰਹੇ ਸ਼ਖਸ ਨੇ ਦਿੱਤਾ। ਕੁਝ ਦਿਨ ਪਹਿਲਾਂ ਹੀ ਚੋਰ ਕਾਰੀਗਰ ਬਣ ਕੇ ਦੁਕਾਨ ਤੇ ਕੰਮ ਕਰਨ ਆਇਆ। ਸਾਰੇ ਵਰਕਰਾਂ ਤੇ ਜੁਐਲਰ ਤੇ ਨਜ਼ਰ ਰੱਖੀ ਤੇ ਮੌਕਾ ਵੇਖਦਿਆਂ ਹੀ ਅੱਧਾ ਕਿਲੋ ਸੋਨਾ ਲੈ ਕੇ ਫਰਾਰ ਹੋ ਗਿਆ। ਦੁਕਾਨ ਮਾਲਕ ਮੁਤਾਬਕ ਉਸ ਨੂੰ ਲੱਗਾ ਕਿ ਉਹੀ ਸ਼ਖਸ ਹੈ ਜਿਸ ਬਾਰੇ ਉਸਦੇ ਦੋਸਤ ਨੇ ਦੱਸਿਆ ਸੀ। ਪੁੱਛਣ ਤੇ ਚੋਰ ਨੇ ਹਾਮੀ ਵੀ ਭਰੀ ਸੀ ਕਿ ਉਸਦੇ ਦੋਸਤ ਨੇ ਉਸ ਨੂੰ ਭੇਜਿਆ। ਫਾਜ਼ਿਲਕਾ ਦੇ ਪਿੰਡ ਚੂੜੀਵਾਲਾ ਧੰਨਾ 'ਚ ਪੰਚਾਇਤ ਨੇ ਫਰਮਾਨ ਜਾਰੀ ਕੀਤਾ ਕਿ ਜੇਕਰ ਕੋਈ ਭੱਜ ਕੇ ਲਵ ਮੈਰਿਜ ਕਰਵਾਉਂਦਾ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ, ਉਹਨਾਂ ਨੂੰ ਪਿੰਡ 'ਚੋਂ ਬਾਹਰ ਕੱਢਿਆ ਜਾਏਗਾ ਤੇ ਜੇਕਰ ਕੋਈ ਉਹਨਾਂ ਦੀ ਮਦਦ ਕਰੇਗਾ ਤਾਂ ਪਿੰਡ ਉਸ ਦਾ ਵੀ ਬਾਈਕਾਟ ਕਰੇਗਾ। ਨਸ਼ਾ ਵੇਚਣ ਵਾਲਿਆਂ ਖਿਲਾਫ ਵੀ ਪੰਚਾਇਤ ਨੇ ਸਖਤ ਰੁਖ ਅਪਣਾਇਆ ਔਰ ਮਤਾ ਪਾ ਕੇ ਕਿਹਾ ਹੈ ਕਿ ਜਿਹੜਾ ਵੀ ਹੋਏਗਾ ਉਸ ਦੇ ਖਿਲਾਫ ਸਖਤ ਕਾਰਵਾਈ ਪੰਚਾਇਤ ਵੀ ਕਰੇਗੀ। ਜਲੰਧਰ 'ਚ ਰੇਲਵੇ ਸਟੇਸ਼ਨ ਤੇ ਸਿਗਨਲ ਗੋਦਾਮ 'ਚ ਭਿਆਨਕ ਅੱਗ ਲੱਗ ਗਈ। ਇਹ ਅੱਗ ਦੇ ਗੁਬਾਰ ਅਸਮਾਨ ਤੱਕ ਉੱਡਦੇ ਨਜ਼ਰ ਆਏ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਪਰ ਉਦੋਂ ਤੱਕ ਗੋਦਾਮ 'ਚ ਰੱਖਿਆ ਸਾਰਾ ਸਮਾਨ ਸੜ ਗਿਆ। ਦਰਅਸਲ ਗੋਦਾਮ ਦੇ ਬਾਹਰ ਪਏ ਕੂੜੇ ਦੇ ਢੇਰ ਨੂੰ ਅੱਗ ਲੱਗੀ ਸੀ, ਜੋ ਵੇਖਦਿਆਂ ਵੇਖਦਿਆਂ ਗੋਦਾਮ ਦੇ ਅੰਦਰ ਤੱਕ ਅੱਪੜ ਗਈ। ਪੰਜਾਬ ਦਾ ਸਰਬਜੀਤ ਸਿੰਘ ਰਸ਼ੀਅਨ ਆਰਮੀ ਦੇ ਚੁੰਗਲ 'ਚੋਂ ਆਜ਼ਾਦ ਹੋ ਕੇ ਵਾਪਸ ਭਾਰਤ ਆਇਆ ਹੈ। ਕਾਫੀ ਜਦੋਜਹਿਦ ਤੋਂ ਬਾਅਦ ਸਰਬਜੀਤ ਆਪਣੇ ਪਿੰਡ ਜਗਦੇਵ ਖੁਰਦ ਪਹੁੰਚਿਆ ਤੇ ਉੱਥੇ ਆਪਣੀ ਹੱਡਬੀਤੀ ਦੱਸੀ। ਸਰਬਜੀਤ ਨੇ ਦੱਸਿਆ ਕਿ ਜਬਰਨ ਉਸ ਨੂੰ ਰਸ਼ੀਅਨ ਆਰਮੀ ਜੁਆਇਨ ਕਰਵਾਈ ਗਈ ਤੇ ਮਹਿਜ਼ ਕੁਝ ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ ਯੂਕਰੇਨ ਨਾਲ ਜੰਗ 'ਚ ਭੇਜ ਦਿੱਤਾ ਗਿਆ, ਜਿੱਥੇ ਉਸ ਨੂੰ 2000 ਅਮਰੀਕੀ ਡਾਲਰ ਦਿੱਤੇ ਜਾਂਦੇ ਸੀ। ਜਿਵੇਂ ਹੀ ਪੈਸੇ ਟ੍ਰਾਂਸਫਰ ਹੁੰਦੇ ਸੀ, ਏਜੰਟ ATM ਰਾਹੀਂ ਪੈਸੇ ਕਢਵਾ ਲੈਂਦੇ ਸੀ। ਇੰਡੀਆਜ਼ ਗੌਟ ਲੇਟੈਂਟ ਵਿਵਾਦ ਤੇ ਅਪੂਰਵਾ ਮਖੀਜਾ ਨੇ ਚੁੱਪੀ ਤੋੜੀ ਹੈ। YouTube ਤੇ ਅਪਲੋਡ ਵਲੌਗ 'ਚ ਅਪੂਰਵਾ ਨੇ ਰੋਂਦੇ ਹੋਏ ਮਾਫੀ ਮੰਗੀ। ਉਹਨਾਂ ਕਿਹਾ ਕਿ ਮੇਰੀ ਮਾਂ ਨੂੰ ਗਾਲਾਂ ਕੱਢੀਆਂ ਗਈਆਂ, ਟ੍ਰੋਲਸ ਕਰਕੇ ਮੇਰੀ ਮਾਂ ਬਿਮਾਰ ਹੋ ਗਈ, ਲੋਕਾਂ ਨੇ ਜਿਉਣਾ ਤੱਕ ਮੁਸ਼ਕਲ ਕਰ ਦਿੱਤਾ। ਇੰਨਾ ਹੀ ਨਹੀਂ, ਅਪੂਰਵਾ ਨੇ ਖੁਦ ਤੇ ਕਾਲਾ ਜਾਦੂ ਹੋਣ ਦੀ ਵੀ ਗੱਲ ਕਹੀ। ਦੱਸ ਦਈਏ ਕਿ ਸ਼ੋਅ 'ਚ ਵਿਵਾਦ ਤੋਂ ਬਾਅਦ ਅਪੂਰਵਾ ਨੇ ਸੋਸ਼ਲ ਮੀਡੀਆ ਤੋਂ ਦੂਰੀ ਬਣਾ ਲਈ ਸੀ।
ਤੇ ਹਸਪਤਾਲ ਚੋਂ ਛੁੱਟੀ ਮਿਲਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਅੰਮ੍ਰਿਤਸਰ ਪਹੁੰਚੇ ਨੇ। 328 ਸਰੂਪਾਂ ਨੂੰ ਲੈ ਕੇ ਚੱਲ ਰਹੇ ਮੋਰਚੇ 'ਚ ਡੱਲੇਵਾਲ ਸ਼ਾਮਿਲ ਹੋਏ ਨੇ। ਪੰਜਾਬ ਸਰਕਾਰ ਤੇ ਇਸ ਮੌਕੇ ਉਹਨਾਂ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸਰਕਾਰ ਨੇ ਧੋਖੇ ਨਾਲ ਸਾਡਾ ਮੋਰਚਾ ਚੁਕਵਾ ਦਿੱਤਾ। ਡੱਲੇਵਾਲ ਨੂੰ ਅੱਜ ਹੀ ਬਰਨਾਲਾ ਦੇ ਹਸਪਤਾਲ ਤੋਂ ਛੁੱਟੀ ਮਿਲੀ ਹੈ, ਜਿਸ ਤੋਂ ਬਾਅਦ ਉਹ ਸਿੱਧਾ ਅੰਮ੍ਰਿਤਸਰ ਪਹੁੰਚੇ ਨੇ।
ਡੱਲੇਵਾਲ ਸਾਹਿਬ ਤੋਂ ਥੋੜ੍ਹੇ ਥੋੜ੍ਹੇ ਪਿੱਛੇ ਹਟੋ, ਘੇਰਾ ਸਕਦੀ।
ਤੇ ਬਟਾਲਾ ਦੇ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਪਾਰਟੀ ਨੂੰ ਪਰਿਵਾਰ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਿੱਥੇ ਪਰਿਵਾਰ ਨੇ ਨਾ ਕੇਵਲ ਪੁਲਿਸ ਕਾਰਵਾਈ 'ਚ ਰੁਕਾਵਟ ਪਾਈ, ਨਾਲ ਹੀ ਗੰਭੀਰ ਇਲਜ਼ਾਮ ਵੀ ਲਾਏ।
ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੱਢ ਸਕਦੇ ਹੋ?
ਸਿਵਲ ਵਰਦੀ ਦੇ ਵਿੱਚ ਪੁਲਿਸ ਦੀ ਰੇਡ, ਵਿਰੋਧ ਕਰਦਾ ਹੋਇਆ ਪਰਿਵਾਰ ਅਤੇ AK-47 ਨੂੰ ਹੱਥ ਦੇ ਵਿੱਚ ਫੜ ਕੇ ਪਰਚਾ ਦਰਜ ਕਰਨ ਦੀ ਗੱਲ ਕਰਦਾ ਹੋਇਆ ਮੁਲਾਜ਼ਮ। ਇਹ ਸਭ ਹੋਇਆ ਹੈ ਬਟਾਲਾ ਦੇ ਪਿੰਡ ਬੱਦੋਵਾਲ ਦੇ ਵਿੱਚ, ਜਿੱਥੇ ਨੌਜਵਾਨ ਨੂੰ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਤੇ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾ ਦਿੱਤੇ।
ਬੂਹਾ ਖੋਲੋ। ਝੂਠੇ ਪਰਚੇ ਪਾਏ, ਝੂਠੇ 26 ਦਾ ਪਰਚਾ ਝੂਠਾ ਪਾਇਆ। ਆਦੀ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ। ਸਾਡੇ ਤੇ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ, ਅੰਤਰਿਆਂ ਨੇ ਸਾਡੇ ਨੌਜਵਾਨਾਂ।
ਦਰਅਸਲ ਪੁਲਿਸ ਜਦੋਂ ਕੁਲਵਿੰਦਰ ਰੋਸ਼ੀ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਤਾਂ ਨੌਜਵਾਨ ਨੇ ਗ੍ਰਿਫਤਾਰੀ ਤੋਂ ਬਚਣ ਦੇ ਲਈ ਖੁਦ ਨੂੰ ਦੁਕਾਨ ਦੇ ਅੰਦਰ ਬੰਦ ਕਰ ਲਿਆ ਅਤੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਪੁਲਿਸ ਅਤੇ ਪਰਿਵਾਰ ਦੇ ਵਿੱਚ ਤਿੱਖੀ ਤਕਰਾਰਬਾਜ਼ੀ ਦੇਖਣ ਨੂੰ ਮਿਲੀ।
ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ, ਕੋਈ ਗੱਲ ਨਹੀਂ, ਦੋ ਤੁਸੀਂ ਦੋ।
ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ, ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ। ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ 3 ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ।
ਪਰਿਵਾਰ ਨੇ ਪੁਲਿਸ ਤੇ ਨੌਜਵਾਨ ਦੇ ਨਾਲ ਕੁੱਟਮਾਰ ਕਰਨ ਅਤੇ ਝੂਠੇ ਕੇਸ ਦੇ ਵਿੱਚ ਫਸਾਉਣ ਦੇ ਇਲਜ਼ਾਮ ਲਗਾਏ ਨੇ ਅਤੇ ਨਾਲ ਹੀ ਰਾਜ਼ੀਨਾਮੇ ਦੇ ਟਾਈਮ ਤੋਂ ਪਹਿਲਾਂ ਹੀ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੀ ਵੀ ਗੱਲ ਕਹੀ।
ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ, ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜੇ, ਜਿਹਨੇ ਵੈਨ ਰੋਕੀ ਇਹਨਾਂ ਨੇ। ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀਆਂ ਹੈ, ਇਹ ਐਨਕਾਊਂਟਰ ਕਰਨਾ ਚਾਹੁੰਦੇ ਸਾਡੇ ਮੁੰਡੇ ਦਾ। ਸਾਨੂੰ ਇਨਸਾਫ ਚਾਹੀਦਾ। ਸਾਡੇ ਤੇ ਪਰਚੇ ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ, ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪਰਚੇ ਬਣਦੇ ਆ, ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ, ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ, ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ, ਉਹਦਾ ਪਰਚਾ ਦਰਜ ਕੀਤਾ ਜਾਵੇ।
ਉੱਥੇ ਹੀ ਦੂਜੇ ਪਾਸੇ ਪੁਲਿਸ ਨੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਹੈ ਅਤੇ ਕਿਹਾ ਕਿ ਇਹ ਨੌਜਵਾਨ ਤਾਂ ਦੋ ਮਾਮਲੇ ਦੇ ਵਿੱਚ ਉਹਨਾਂ ਨੂੰ ਲੋੜੀਂਦਾ ਸੀ।
ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ। ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ।
ਫਿਲਹਾਲ ਨੌਜਵਾਨ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਅਤੇ ਨੌਜਵਾਨ ਦਾ ਪਰਿਵਾਰ ਹੁਣ ਪੁਲਿਸ ਤੇ ਗੰਭੀਰ ਇਲਜ਼ਾਮ ਲਗਾ ਰਿਹਾ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਬਟਾਲਾ ਤੋਂ ਬਿਸ਼ੰਬਰ ਬਿੱਟੂ, news18 Punjab.